ਹਾਂਜੀ, ਅੱਜ ਦਾ ਪਹਿਲਾ ਸਵਾਲ ਹੈ ਜੀ।
ਜੀ।
ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਤੇ ਕੌਣ ਦੱਸੇਗਾ ਜੀ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਕਿੱਥੇ ਹੋਇਆ ਸੀ ਦੋਨਾਂ ਵਿੱਚ? ਤੇ ਦੋਨਾਂ ਨੇ ਹੱਥ ਖੜੇ ਕੀਤੇ ਨੇ ਤੇ ਮੌਕਾ ਦਿਆਂਗੇ ਪ੍ਰਜੋਤ ਸਿੰਘ ਜੀ ਨੂੰ। ਜੀ ਪ੍ਰਜੋਤ ਸਿੰਘ ਜੀ।
ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ।
ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ ਸੀ, ਠੀਕ ਹੈ। ਤੇ ਰਾਏ ਭੋਏ ਦੀ ਤਲਵੰਡੀ ਨੂੰ ਹੁਣ ਅਸੀਂ ਕਿਸ ਨਾਮ ਨਾਲ ਜਾਣਦੇ ਹਾਂ ਜੀ?
ਸ੍ਰੀ ਨਨਕਾਣਾ ਸਾਹਿਬ, ਪਾਕਿਸਤਾਨ ਵਿਖੇ।
ਨਨਕਾਣਾ ਸਾਹਿਬ, ਪਾਕਿਸਤਾਨ, ਠੀਕ ਹੈ, ਬਿਲਕੁਲ ਸਹੀ ਜਵਾਬ ਹੈ ਜੀ। ਅਗਲਾ ਸਵਾਲ ਜੀ।
ਹਾਂਜੀ।
ਗੁਰੂ ਅੰਗਦ ਸਾਹਿਬ ਜੀ, ਦੂਜੀ ਪਾਤਸ਼ਾਹੀ ਗੁਰੂ ਅੰਗਦ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਨੂੰ ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਓ ਕਿਉਂਕਿ ਇਹ ਜਿਹੜੇ ਸਵਾਲ ਜਵਾਬ ਨੇ, ਇਹ ਪੇਪਰਾਂ ਵਿੱਚ ਵੀ ਆ ਸਕਦੇ ਹਨ।
ਜੀ।
ਤੇ ਨੇਹਾ ਜੀ ਹੱਥ ਖੜਾ ਕੀਤਾ ਤੇ ਨੇਹਾ ਜੀ, ਦੱਸੋ ਜੀ।
ਗੁਰੂ ਅੰਗਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ ਜੀ ਮੱਤੇ ਦੀ ਸਰਾਂ।
ਮੱਤੇ ਦੀ ਸਰਾਂ?
ਹਾਂਜੀ, ਜਿਹਨੂੰ ਕਿ ਅੱਜ ਕੱਲ੍ਹ ਨਾਗੇ ਦੀ ਸਰਾਂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈਗਾ ਤੇ ਇਹ ਜ਼ਿਲ੍ਹਾ ਫਰੀਦਕੋਟ ਵਿੱਚ ਪੈਂਦੀ ਹੈ ਜੀ।
ਫਰੀਦਕੋਟ ਤੇ, ਲੇਕਿਨ ਮੈਂ ਕਿਤੇ ਕਿਤੇ ਜ਼ਿਲ੍ਹਾ ਮੁਕਤਸਰ ਸਾਹਿਬ ਵੀ ਪੜ੍ਹਿਆ।
ਹਾਂਜੀ, ਕਿਤੇ ਕਿਤੇ ਆਪਾਂ ਨੂੰ ਪੜ੍ਹਨ ਨੂੰ ਮਿਲਦਾ ਜ਼ਿਲ੍ਹਾ ਮੁਕਤਸਰ ਸਾਹਿਬ ਵਿਖੇ, ਕਿਉਂਕਿ ਇਹ ਜ਼ਿਲ੍ਹੇ ਨੇ ਗੇ ਜਿਹੜੇ ਦੋਨੇ ਆਪਸ 'ਚ ਬਹੁਤ
ਜੁੜੇ ਹੋਏ ਨੇ ਤੇ ਮੈਨੂੰ ਲੱਗਦਾ ਇਹ ਪਿੰਡ ਸ਼ਾਇਦ ਕਿਤੇ ਵਿਚਕਾਰ ਪੈਂਦਾ ਹੋਏਗਾ, ਤਾਂ ਕਰਕੇ। ਬਾਕੀ ਜੇ ਇਸ ਪਿੰਡ ਦਾ ਕੋਈ ਵੀਰ ਭੈਣ ਵੀਡੀਓ ਨੂੰ ਦੇਖ ਰਿਹਾ ਤਾਂ ਉਹ ਸਾਨੂੰ ਕਮੈਂਟ ਕਰਕੇ ਦੱਸ ਸਕਦਾ ਹੈ ਕਿ ਇਹ ਪਿੰਡ ਜੀ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ ਹੈ ਜਾਂ ਫਰੀਦਕੋਟ ਵਿਖੇ ਪੈਂਦਾ ਹੈ।
ਜੀ, ਬਿਲਕੁਲ ਜੀ।
ਅਗਲਾ ਸਵਾਲ ਜੀ। ਅਗਲਾ ਸਵਾਲ ਹੈ ਜੀ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੇ ਕੌਣ ਦੱਸੇਗਾ ਜੀ ਗੁਰੂ ਅਮਰਦਾਸ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਦੋਨਾਂ ਹੱਥ ਖੜੇ ਕੀਤੇ ਨੇ ਤੇ ਹੁਣ ਮੌਕਾ ਦਿੱਤਾ ਹੈਗਾ ਪ੍ਰਜੋਤ ਸਿੰਘ ਜੀ ਨੂੰ। ਜੀ ਪ੍ਰਜੋਤ ਸਿੰਘ ਜੀ।
ਗੁਰੂ ਅਮਰਦਾਸ ਸਾਹਿਬ ਜੀ ਦਾ ਪ੍ਰਕਾਸ਼ ਪਿੰਡ ਬਾਸਰਕੇ ਗਿੱਲਾਂ ਵਿਖੇ ਹੋਇਆ।
ਪਿੰਡ ਬਾਸਰਕੇ ਗਿੱਲਾਂ ਵਿਖੇ ਹੋਇਆ, ਓਕੇ। ਤੇ ਇਹ ਜਿਹੜਾ ਪਿੰਡ ਹੈ, ਪਿੰਡ ਬਾਸਰਕੇ ਗਿੱਲਾਂ, ਇਹ ਕਿਹੜੇ ਜ਼ਿਲ੍ਹੇ ਵਿੱਚ ਹੈ ਜੀ?
ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਵਿਖੇ, ਬਿਲਕੁਲ ਸਹੀ ਜਵਾਬ ਹੈ ਜੀ। ਅਗਲਾ ਸਵਾਲ ਨੇਹਾ ਜੀ ਆਪ ਜੀ ਨੂੰ, ਕਿਉਂਕਿ ਮੈਨੂੰ ਪਤਾ ਹੈ ਇਸ ਸਵਾਲ ਦਾ ਜਵਾਬ ਆਪ ਜੀ ਦੋਗੇ ਜੀ। ਅਗਲਾ ਸਵਾਲ ਜੀ, ਗੁਰੂ ਰਾਮਦਾਸ ਸਾਹਿਬ ਜੀ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਹਾਂਜੀ।
ਤੇ ਕੌਣ ਦੱਸੇਗਾ ਜੀ ਦੋਨਾਂ ਵਿੱਚੋਂ? ਤੇ ਨੇਹਾ ਜੀ ਨੇ ਹੱਥ ਖੜਾ ਕੀਤਾ ਹੈ। ਨੇਹਾ ਜੀ, ਜੀ।
ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ ਜੀ ਚੂਨੀ ਮੰਡੀ, ਲਾਹੌਰ, ਪਾਕਿਸਤਾਨ ਵਿਖੇ।
ਚੂਨੀ ਮੰਡੀ, ਲਾਹੌਰ, ਪਾਕਿਸਤਾਨ ਵਿਖੇ। ਜਦ ਮੈਂ ਇਹਦੇ ਤੇ ਸਟੱਡੀ ਕਰ ਰਿਹਾ ਸੀਗਾ ਤਾਂ ਮੈਨੂੰ ਲੱਗਿਆ ਸ਼ਾਇਦ ਚੂਨੀ ਮੰਡੀ ਨਹੀਂ, ਚੂਨਾ ਮੰਡੀ ਹੋਏਗੀ। ਤੇ ਬਾਅਦ ਚ ਪਤਾ ਲੱਗਿਆ ਇਸ ਮਤਲਬ ਮੰਡੀ ਦਾ ਨਾਮ ਹੀ ਚੂਨੀ ਮੰਡੀ ਹੈ।
ਹਾਂਜੀ।
ਠੀਕ ਹੈ ਜੀ। ਅਗਲਾ ਸਵਾਲ ਹੈ ਜੀ।
ਜੀ।
ਗੁਰੂ ਅਰਜਨ ਸਾਹਿਬ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਕੁਝ ਵੀਰ ਭੈਣਾਂ ਇਹ ਵੀ ਕਹਿੰਦੇ ਹਨ ਕਿ ਤੁਸੀਂ ਜਵਾਬ ਜਲਦੀ ਦਿੰਦੇ ਹੋ, ਸਾਨੂੰ ਟਾਈਪ ਕਰਨ ਲੱਗੇ ਟਾਈਮ ਲੱਗਦਾ ਹੈ। ਉਹਨਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਵੀਡੀਓ ਨੂੰ ਪਾਉਜ਼ ਕਰਕੇ ਵੀ ਜਵਾਬ ਦੇ ਸਕਦੇ ਹੋ। ਤੇ ਕੌਣ ਦੇਵੇਗਾ ਜੀ ਇਸ ਸਵਾਲ ਦਾ ਜਵਾਬ?
ਗੁਰੂ ਅਰਜਨ ਸਾਹਿਬ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਦੋਨਾਂ ਹੱਥ ਖੜੇ ਕੀਤੇ ਨੇ ਜੀ, ਤੇ ਹੁਣ ਮੌਕਾ ਦਿੱਤਾ ਜਾਏਗਾ ਪ੍ਰਜੋਤ ਸਿੰਘ ਜੀ ਨੂੰ। ਜੀ ਪ੍ਰਜੋਤ ਸਿੰਘ ਜੀ।
ਗੁਰੂ ਅਰਜਨ ਸਾਹਿਬ ਜੀ ਦਾ ਪ੍ਰਕਾਸ਼ ਸ੍ਰੀ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ ਵਿਖੇ ਹੋਇਆ।
ਬਿਲਕੁਲ ਸਹੀ ਜਵਾਬ ਹੈ ਜੀ। ਗੁਰੂ ਅਰਜਨ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀਗਾ ਜੀ ਸ੍ਰੀ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ।
ਜੀ।
ਤੇ ਅਗਲਾ ਸਵਾਲ ਜੀ।
ਜੀ।
ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੁਸੀਂ ਇਸ ਵੀਡੀਓ ਨੂੰ ਕਿਸ ਪਿੰਡ ਸ਼ਹਿਰ ਤੋਂ ਦੇਖ ਰਹੇ ਹੋ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਨੇਹਾ ਜੀ ਨੇ ਹੱਥ ਖੜਾ ਕੀਤਾ ਹੈ। ਜੀ ਨੇਹਾ ਜੀ।
ਛੇਵੀਂ ਪਾਤਸ਼ਾਹੀ ਦਾ ਪ੍ਰਕਾਸ਼ ਹੋਇਆ ਸੀ ਜੀ ਗੁਰੂ ਕੀ ਵਡਾਲੀ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਵਿਖੇ।
ਬਿਲਕੁਲ ਸਹੀ ਜਵਾਬ ਹੈ ਜੀ। ਗੁਰੂ ਕੀ ਵਡਾਲੀ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ ਸੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼। ਅਗਲਾ ਸਵਾਲ ਹੈ ਜੀ, ਗੁਰੂ ਹਰਰਾਏ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ?
ਜੀ।
ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੇ ਦੋਨਾਂ ਹੱਥ ਖੜਾ ਕੀਤਾ ਹੈ ਜੀ। ਹੁਣ ਵਾਰੀ ਹੈ ਵੈਸੇ ਪ੍ਰਜੋਤ ਸਿੰਘ ਜੀ। ਜੀ ਪ੍ਰਜੋਤ ਸਿੰਘ ਜੀ।
ਗੁਰੂ ਹਰਿਰਾਇ ਸਾਹਿਬ ਜੀ ਦਾ ਪ੍ਰਕਾਸ਼ ਸ੍ਰੀ ਕੀਰਤਪੁਰ ਸਾਹਿਬ ਵਿਖੇ ਹੋਇਆ।
ਬਿਲਕੁਲ ਜੀ, ਸ੍ਰੀ ਕੀਰਤਪੁਰ ਸਾਹਿਬ ਵਿਖੇ ਹੋਇਆ ਸੀਗਾ। ਮੈਂ ਆਪ ਜੀ ਦੇ ਗਿਆਨ ਦੇ ਵਿੱਚ ਵਾਧਾ ਕਰਨਾ ਚਾਹਾਂਗਾ, ਦੱਸਣਾ ਚਾਹਾਂਗਾ ਕਿ ਗੁਰੂ ਹਰਿਰਾਏ ਸਾਹਿਬ ਜੀ ਦਾ ਪ੍ਰਕਾਸ਼ ਕੀਰਤਪੁਰ ਸਾਹਿਬ ਵਿਖੇ ਹੋਇਆ ਸੀ ਤੇ ਗੁਰੂ ਹਰਿਰਾਏ ਸਾਹਿਬ ਜੀ ਜੋਤੀ ਜੋਤ ਵੀ ਕੀਰਤਪੁਰ ਸਾਹਿਬ ਵਿਖੇ ਹੀ ਸਮਾਏ ਸਨ।
ਹਾਂਜੀ।
ਠੀਕ ਹੈ ਜੀ। ਤੇ ਅਗਰ ਸਵਾਲ ਆ ਜਾਂਦਾ ਹੈ ਪੇਪਰਾਂ ਦੇ ਵਿੱਚ, ਉਸ ਗੁਰੂ ਸਾਹਿਬ ਜੀ ਦਾ ਨਾਮ ਦੱਸੋ ਜਿਨ੍ਹਾਂ ਦਾ ਪ੍ਰਕਾਸ਼ ਸਥਾਨ ਅਤੇ ਜੋਤੀ ਜੋਤ ਸਥਾਨ ਇੱਕ ਹੈ, ਤਾਂ ਉੱਥੇ ਜਵਾਬ ਆਏਗਾ ਗੁਰੂ ਹਰਿਰਾਏ ਸਾਹਿਬ ਜੀ।
ਜੀ।
ਠੀਕ ਹੈ ਜੀ। ਅਗਲਾ ਸਵਾਲ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ, ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇ ਦੋਨਾਂ ਹੱਥ ਖੜੇ ਕੀਤੇ ਨੇ, ਹੁਣ ਵਾਰੀ ਹੈ ਨੇਹਾ ਜੀ ਦੀ। ਜੀ ਨੇਹਾ ਜੀ।
ਅੱਠਵੀਂ ਪਾਤਸ਼ਾਹੀ ਦਾ ਪ੍ਰਕਾਸ਼ ਹੋਇਆ ਸੀ ਜੀ ਸ਼੍ਰੀ ਕੀਰਤਪੁਰ ਸਾਹਿਬ ਵਿਖੇ।
ਬਿਲਕੁਲ, ਸ੍ਰੀ ਕੀਰਤਪੁਰ ਸਾਹਿਬ ਵਿਖੇ।
ਵਿਖੇ।
ਤੇ ਮੈਂ ਆਪ ਜੀ ਦੇ ਗਿਆਨ ਦੇ ਵਿੱਚ ਵਾਧਾ ਕਰਕੇ ਦੱਸਣਾ ਚਾਹਾਂਗਾ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੁਰੂ ਹਰਰਾਏ ਸਾਹਿਬ ਜੀ ਦੇ ਛੋਟੇ ਸੁਪੁੱਤਰ ਸਨ।
ਜੀ। ਹਾਂਜੀ।
ਅਗਲਾ ਸਵਾਲ ਹੈ ਜੀ, ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ?
ਜੀ।
ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਤੇ ਹੁਣ ਵਾਰੀ ਹੈ ਪ੍ਰਜੋਤ ਸਿੰਘ ਜੀ ਦੀ। ਜੀ ਪ੍ਰਜੋਤ ਸਿੰਘ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਗੁਰੂ ਕੇ ਮਹਿਲ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ।
ਬਿਲਕੁਲ ਸਹੀ ਜਵਾਬ ਹੈ ਜੀ, ਗੁਰੂ ਕੇ ਮਹਿਲ, ਜ਼ਿਲ੍ਹਾ ਅੰਮ੍ਰਿਤਸਰ ਵਿਖੇ।
ਜ਼ਿਲ੍ਹਾ
ਇੱਕ ਗੁਰੂ ਕੇ ਮਹਿਲ ਅਨੰਦਪੁਰ ਸਾਹਿਬ ਵਿਖੇ ਵੀ ਹੈ।
ਹਾਂਜੀ।
ਮੈਂ ਵੈਸੇ ਇਹ ਆਪਣੀ ਥੀਮ ਵੱਖਰੀ ਹੈ, ਲੇਕਿਨ ਫਿਰ ਇੱਕ ਛੋਟਾ ਜਿਹਾ ਸਵਾਲ ਪੁੱਛਣਾ ਚਾਹਾਂਗਾ। ਗੁਰੂ ਕੇ ਮਹਿਲ ਅਨੰਦਪੁਰ ਸਾਹਿਬ ਵਿਖੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਸੀ। ਆਪ ਜੀ ਦੱਸ ਸਕਦੇ ਹੋ ਉਹਨਾਂ ਸਾਹਿਬਜ਼ਾਦਿਆਂ ਦੇ ਕੀ ਨਾਮ ਹਨ?
ਕੌਣ ਦੱਸੂਗਾ ਜੀ? ਪ੍ਰਜੋਤ ਸਿੰਘ ਜੀ। ਜੀ ਪ੍ਰਜੋਤ ਸਿੰਘ ਜੀ।
ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਬਿਲਕੁਲ ਸਹੀ ਜਵਾਬ ਹੈ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਤੇ ਹੁਣ ਰਹਿ ਗਏ ਸਭ ਤੋਂ ਵੱਡੇ ਬਾਬਾ ਅਜੀਤ ਸਿੰਘ ਜੀ। ਫਿਰ ਬਾਬਾ ਅਜੀਤ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀਗਾ, ਇਹ ਦੱਸਣਗੇ ਹੁਣ ਨੇਹਾ ਜੀ। ਜੀ।
ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀ ਜੀ ਪਾਉਂਟਾ ਸਾਹਿਬ ਵਿਖੇ।
ਪਾਉਂਟਾ ਸਾਹਿਬ ਵਿਖੇ, ਬਿਲਕੁਲ ਸਹੀ ਜਵਾਬ ਹੈ ਜੀ। ਤੇ ਹੁਣ ਆਪਣਾ ਆਖਰੀ ਸਵਾਲ ਆਪਣਾ ਆਖਰੀ ਸਵਾਲ ਇਹ ਹੈ ਜੀ, guru gobind singh ਜੀ, ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ, ਬਾਜਾਂ ਵਾਲੇ ਮਾਹੀ, guru gobind singh ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ?
ਜੀ।
ਇਸ ਸਵਾਲ ਦਾ ਜਵਾਬ ਤਾਂ ਹਰ ਕਿਸੇ ਨੂੰ ਪਤਾ ਹੋਣਾ ਚਾਹੀਦਾ, ਕਮੈਂਟ ਬਾਕਸ ਵਿੱਚ ਆਣੀ ਚਾਹੀਦੀ ਨੇਰੀ। ਤੇ ਦੋਨਾਂ ਹੱਥ ਖੜੇ ਕੀਤੇ ਨੇ ਤੇ ਨੇਹਾ ਜੀ ਦੀ ਵਾਰੀ ਹੈ ਵੈਸੇ ਤਾਂ, ਤੇ ਨੇਹਾ ਜੀ ਦੱਸੋ ਜੀ।
guru gobind singh ਜੀ ਦਾ ਪ੍ਰਕਾਸ਼ ਹੋਇਆ ਸੀ ਜੀ ਪਟਨਾ ਸਾਹਿਬ ਵਿਖੇ।
ਪਟਨਾ ਸਾਹਿਬ ਵਿਖੇ, ਬਿਲਕੁਲ ਸਹੀ ਜਵਾਬ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ 10 ਗੁਰੂ ਸਾਹਿਬਾਨਾਂ ਜੀ ਦੇ ਪ੍ਰਕਾਸ਼ ਦੇ ਬਾਰੇ ਗੱਲ ਕੀਤੀ ਹੈ ਕਿ ਦਸਾਂ ਗੁਰੂ ਸਾਹਿਬਾਨ ਜਿਹੜੇ ਹਨ ਉਹਨਾਂ ਦਾ ਪ੍ਰਕਾਸ਼ ਕਿੱਥੇ-ਕਿੱਥੇ ਹੋਇਆ ਸੀ। ਪੇਸ਼ਕਾਰੀ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਣਗੀਆਂ, ਸਾਡੀ ਗਲਤੀ ਸਾਡੇ ਧਿਆਨ 'ਚ ਜ਼ਰੂਰ ਲਿਆਇਓ ਤਾਂ ਕਿ ਸੁਧਾਰ ਕਰ ਸਕੀਏ। ਅਸੀਂ ਜਿੰਨੀ ਵੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਹਾਂ ਸਾਡੀ ਸਟੱਡੀ ਦੇ ਮੁਤਾਬਿਕ ਹੈ ਊਣਤਾਈਆਂ ਹੋਣੇ ਸੁਭਾਵਿਕ ਹੈ, ਜੇ ਕੋਈ ਕਮੀ ਪਿੱਛੇ ਲੱਗੇ ਉਹ ਵੀ ਸਾਨੂੰ ਦੱਸਿਓ, ਸੁਧਾਰ ਕਰਾਂਗੇ।
ਜੀ।
ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।